ਰਾਜਪੂਤ, ਰਾਜਪੂਤ ਤੇ ਹਰਜੋਤ।
ਸਿਰਾ, ਸਿਰਾ। ਆਖਿਆ ਵੀ ਇਹਦੇ ਤੋਂ ਭੱਜਣਾ
ਥੋੜ੍ਹਾ।
ਵਿੱਚੋਂ ਇੱਕ ਕੰਨੀ ਤੇ ਸੱਤੂ ਲੱਗਿਆ ਹੋਇਆ ਆ, ਸਪਾਈਡਰਮੈਨ ਆ, ਇਹ ਕਲਸੀਆਂ ਮਸ਼ਹੂਰ ਕਰ ਦਿੰਦਾ ਰਾਏਕੋਟ ਦਾ ਇਲਾਕਾ। ਹੁਣ ਵੇਖਾਂਗੇ ਇੰਦਰਜੀਤ ਤੇ ਤਲਬਣ ਵਾਲਾ ਪਿੰਡ ਆ, ਇਹ ਕਲਸੀਆਂ ਵਾਲਾ, ਇਹ ਵੀ ਅੜੀ ਤੇ ਆਇਆ, ਬਾਹਲਾ ਭੈੜਾ, ਐਨ ਕਮਾਲ ਦਾ ਜੱਫਾ।
ਕਿਆ ਬਾਤ ਹੈ! ਇਹ ਆ ਇੰਦਰਜੀਤ ਕਲਸੀਆਂ ਵਾਲਾ, ਬੜਾ ਤਕੜਾ ਜੱਫਾ ਲਾ ਕੇ ਇੱਕ ਇੱਕ ਦਾ ਵਾਧਾ ਕਰਦਾ ਹੈ।
ਹਾਲ ਵਾਲਾ ਹਰਜੋਤ, ਕੈਲਗਰੀ ਕੱਪ ਹੋਇਆ 3 ਕੁ ਸਾਲ ਪਹਿਲਾਂ, ਇਹਨੂੰ ਪਾਲਾ ਲੈ ਕੇ ਗਿਆ ਨਾਲ ਵੀ ਹਰਜੋਤ ਸਿਆਂ ਪਾ ਰੇਡਾਂ, ਤੇ ਗੱਭਰੂ ਨੇ ਕਹਿੰਦੇ ਗੱਲ ਬਣਾਤੀ ਕੈਲਗਰੀ, ਪਰ ਹੁਣ ਇਹਦੇ ਤੋਂ ਭੱਜਣਾ ਥੋੜ੍ਹਾ ਔਖਾ ਹੀ ਆ, ਇਹਦੇ ਤੋਂ ਭੱਜਣਾ ਥੋੜ੍ਹਾ ਔਖਾ ਹੀ ਆ। ਮੈਂ ਪਹਿਲੇ ਆਖਿਆ ਵੀ ਇਹਦੇ ਤੋਂ ਭੱਜਣਾ
ਥੋੜ੍ਹਾ ਔਖਾ ਏ, ਸਰਗੋਧੇ ਵਾਲਾ।
ਲੈ ਵੀ ਲੱਖੇ ਨੇ ਥੋੜ੍ਹਾ ਚਾਲ ਨਾਂ ਏ ਹਰਜੋਤ, ਇਹਦਾ ਪਿੰਡ ਹੈ ਭੰਡਾਲ। ਗੱਭਰੂ ਕੇ ਪਿੰਡੇ ਵਿੱਚ ਕਹਿੰਦੇ ਬੜੀ ਏ ਜਾਨ। ਹੁਣ ਕਹਿੰਦੇ ਮਾਣ ਇਹਦੇ ਤੇ ਕਰਦਾ, ਪਰ ਵੇਖੀਏ ਨੌਜਵਾਨ ਕੌਣ, ਫੇਰ, ਫੇਰ, ਫੇਰ ਰਾਜਪੂਤ।
ਓ ਰਾਜਪੂਤ, ਰਾਜਪੂਤ ਤੇ ਹਰਜੋਤ, ਓ ਕਬੱਡੀ, ਓ ਵਾਹ ਹਰਜੋਤ ਸਿਆਂ, ਓ ਬੱਲੇ ਤੇਰੇ ਹਰਜੋਤ ਸਿਆਂ। ਆ ਨਹੀਂ ਰੀਸਾਂ, ਮਾਰ ਦਿਓ ਤਾੜੀਆਂ ਆ ਮੁੰਡੇ ਦੇ ਜ਼ੋਰ ਦੇ ਲਈ। ਆ ਬੜੀ ਤਕੜੀ, ਕਿਉਂਕਿ ਸਰਗੋਧੇ
ਹੁਣ ਚਾਰਾਂ ਚੋਂ 1 ਤਰੀਕ ਨੂੰ ਲੈਂਗਲੀ ਚ ਤਾਜ ਸ਼ਰੀਫ ਦੇ ਮੁਕਾਬਲੇ ਆ, ਪਰ ਵੇਖੀਏ, ਵਾਹ, ਸਿਰਾ, ਸਿਰਾ।
ਸਿਰਾ, ਅੱਤ, ਇਹ ਆ ਵੈਨਕੂਵਰ ਵਾਲਾ ਸੀਜ਼ਨ ਦਾ ਪਹਿਲਾ ਕਬੱਡੀ।
ਕੱਪ।